ਤੇ ਬੁੱਧਵਾਰ ਨੂੰ ਉਹਦਾ ਪਤਾ ਲੱਗਿਆ ਜੇ ਸਾਲਾਹ ਚ ਉਹਦੇ ਪਰਿਵਾਰ ਦੇ ਲੋਕ ਉਹਨੂੰ ਬਾਹਰੋਂ ਇੱਥੇ ਲੈ ਕੇ ਆਏ ਆ ਹਸਪੀਟਲ ਦੇ ਅੰਦਰ ਬਹੁਤ ਹੀ ਉਹ ਬੱਚੀ ਸ਼ੌਕ ਦੇ ਅੰਦਰ ਸੀਗੀ ਇੱਕ ਬਹੁਤ ਵੱਡਾ ਮੈਂਟਲ ਟਰੋਮਾ ਜਿਹਨੂੰ ਕਹਿ ਸਕਦੇ ਹਾਂ ਸ਼ੌਕ ਦੇ ਅੰਦਰ ਸੀ ਤੇ ਉਸ ਬੱਚੀ ਨੂੰ ਇੱਥੇ ਐਡਮਿਟ ਕਰਾਇਆ ਗਿਆ ਉਹਨਾਂ ਦੇ ਮਾਪਿਆਂ ਦੇ ਕਹਿਣ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਹੈ ਕਿਉਂਕਿ ਜੇ ਨਾ ਹਾਲਾਤਾਂ ਦੇ ਅੰਦਰ ਬੱਚੀ ਨੂੰ ਅਗਵਾ ਕਰਕੇ ਜਾਂ ਬਹਿਲਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉੱਥੋਂ ਲਜਾਇਆ ਗਿਆ ਉਹਨੂੰ ਦੇਖਦੇ ਉਹਨਾਂ ਨੇ ਉਹਨਾਂ ਦਾ ਖਦਸਾ ਜਿਹੜਾ ਹੈ ਸੈਕਸ਼ੂਅਲ ਅਸਾਲਟ ਦਾ ਵੀ ਉਸ ਬੱਚੀ ਦੇ ਉੱਤੇ ਸ਼ਰੀਰਿਕ ਦੁਸ਼ਕਰਮ ਦਾ ਉਹਨਾਂ ਨੂੰ ਸ਼ੱਕ ਹੀ ਜਿਹਦੇ ਦੇਖਦੇ ਜਿਸ ਹਾਲਾਤਾਂ ਦੇ ਵਿੱਚ ਬੱਚੀ ਅਨਵੈਟਮੈਂਟ ਕਰਵਾਇਆ ਗਿਆ ਹੈ ਉਹਨੂੰ ਲੈ ਕੇ ਸਾਰੇ ਸਮਾਜ ਦੇ ਅੰਦਰ ਇਕੱਲੇ ਜਲੰਧਰ ਜਾਂ ਉਹਨਾਂ ਦੇ ਇੱਕ ਵਰਗ ਦੇ ਅੰਦਰ ਨਹੀਂ ਪੂਰੇ ਸਮਾਜ ਦੇ ਅੰਦਰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਮੈਂ ਅੱਜ ਜਦੋਂ ਡਾਕਟਰ ਸਾਹਿਬਾਨ ਨਾਲ ਤੇ ਉਸ ਬੱਚੀ ਦੀ ਮਾਤਾ ਨਾਲ ਮੁਲਾਕਾਤ ਕਰਕੇ ਮੈਂ ਇਹਨਾਂ ਕਹਿ ਸਕਦਾ ਵੀ ਅੱਜ ਬੱਚੀ ਦੀ ਹਾਲਾਤ ਪਹਿਲਾਂ ਨਾਲੋਂ ਬਹੁਤ ਬਿਹਤਰ ਹੈ ਡਾਕਟਰ ਸੈਟੀਸਫਾਈਡ ਹੈ ਉਹਦੀ ਰਿਕਵਰੀ ਨੂੰ ਲੈ ਕੇ ਪਰ ਜਿਹੜੇ ਟੈਸਟ ਵਗੈਰਾ ਹੋਣੇ ਐ ਜੋ ਮੈਡੀਕਲ ਰਿਪੋਰਟ ਸਵਾਬਸ ਵਗੈਰਾ ਲਿੱਤੇ ਗਏ ਐ ਉਹਨਾਂ ਦੀ ਰਿਪੋਰਟ ਆਉਣ ਦੇ ਵਿੱਚ ਸਮਾਂ ਲੱਗੂਗਾ ਜਿੱਥੇ ਤਾਈਂ ਸਰੀਰ ਦੇ ਉੱਤੇ ਉਹਨਾਂ ਦੇ ਚੋਟ ਦਾ ਸਵਾਲ ਐ ਕੁਝ ਚੋਟ ਜਿਹੜੀਆਂ ਹੈਗੀਆਂ ਡਾਕਟਰਸ ਨੇ ਅਬਜ਼ਰਵ ਕੀਤੀਆਂ ਉਹ ਐਮਐਲਆਰ ਦੇ ਵਿੱਚ ਉਹ ਲਿਖ ਰਹੇ ਐ ਪਰੰਤੂ ਪੂਰੀ ਪੋਜੀਸ਼ਨ ਜਿਹੜੀ ਹੈ ਹਾਲਾਤ ਜਿਹੜੇ ਹੈ ਉਦੋਂ ਹੀ ਕਲੀਅਰ ਹੋਣਗੇ ਜਦੋਂ ਬੱਚੀ ਆਪਣੇ ਬਿਆਨ ਦੇਣ ਦੇ ਕਾਬਲ ਹੋਊਗੀ ਅਜਿਹਾ ਹੀ ਡਾਕਟਰਸ ਦਾ ਮੰਨਣਾ ਹੈ ਵੀ ਉਹ ਇੱਕ ਮੈਂਟਲ ਸ਼ੌਕ ਦੇ ਅੰਦਰ ਹੈ ਤੇ ਅੱਜ ਇਸ ਟਾਈਮ ਉਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਆਪਣੇ ਬਿਆਨ ਦੇ ਸਕਣ ਮੇਰੀ ਇੱਥੇ ਆਉਣ ਤੋਂ ਪਹਿਲਾਂ ਪੁਲਿਸ ਕਮਿਸ਼ਨਰ ਨਾਲ ਵੀ ਗੱਲ ਹੋਈ ਹੈ ਇਹ ਜ਼ਰੂਰਤ ਪਈ ਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਆ ਵੀ ਅਸ਼ੋਰ ਕਰਵਾਇਆ ਵੀ ਕਿਸੇ ਕਿਸਮ ਦੀ ਕੋਈ ਵੀ ਘਾਟ ਉਸ ਬੱਚੇ ਨੂੰ ਉਹਦਾ ਇਨਸਾਫ ਮਿਲੇ ਜਿਨ੍ਹਾਂ ਲੋਕਾਂ ਤੇ ਉਹਨਾਂ ਦੇ ਮਾਪਿਆਂ ਨੇ ਕੋਈ ਸ਼ੱਕ ਜ਼ਾਹਿਰ ਕੀਤਾ ਹੈ ਹਰ ਇੱਕ ਗੱਲ ਇਸ ਗੱਲ ਨੂੰ ਮੈਂ ਰਾਜਨੀਤਿਕ ਰੰਗਤ ਨਹੀਂ ਦੇਣਾ ਚਾਹੁੰਦਾ ਕਿਉਂਕਿ ਸਾਡਾ ਪੰਜਾਬ ਆ ਸਾਡਾ ਜਲੰਧਰ ਦੀ ਜਿਹੜੀ ਧਰਤੀ ਆ ਕੋਈ ਕਲਕੱਤਾ ਹੈ ਨਹੀਂ ਪਰ ਜਿਹੜੇ ਸ਼ੱਕ ਹੋ ਰਹੀ ਹੈ ਉਹਨਾਂ ਸ਼ੱਕਾਂ ਦਾ ਦੁੱਧ ਤੇ ਦੁੱਧ ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਵੇ ਆ ਤਾਇਦ ਜਿਹੜੀ ਹੈ ਪੁਲਿਸ ਨੂੰ ਵੀ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਵੀ 1-2 ਦਿਨਾਂ ਆ 4 ਦਿਨ ਜਿਹੜੇ ਲੱਗਦੇ ਆ ਪੂਰੀ ਸੈਂਟਿਫਿਕ ਤਰੀਕੇ ਨਾਲ ਬੇਸਡ ਔਨ ਫੈਕਟਸ ਉਹ ਸਾਰੀ ਜਾਂਚ ਹੋ ਕੇ ਸਾਹਮਣੇ ਆਵੇ ਇਸ ਕਰਕੇ ਨਹੀਂ ਵੀ ਇੱਕ ਗਰੀਬ ਦੀ ਬੱਚੀ ਹੈ ਵੀ ਉਹਦੇ ਕੀ ਫਰਕ ਪੈਂਦਾ ਆ ਪੰਜਾਬ ਹੈ ਤੇ ਦੇਸ਼ ਦੇ ਅੰਦਰ ਵੀ ਚਾਹ ਗਰੀਬ ਹੈ ਚਾਹ ਅਮੀਰ ਹੈ ਇੱਜ਼ਤ ਸਾਰਿਆਂ ਦੀ ਇੱਕ ਵਰਗੀ ਹੈ ਤੇ ਅਸੀਂ ਸਾਰੇ ਸਾਡੇ ਸਾਰੇ ਸੀਨੀਅਰ ਆਗੂ ਸਾਹਿਬਾਨ ਇੱਥੇ ਖੜੇ ਹੈ ਪੂਰੀ ਪਾਰਟੀ ਵੀ ਮੈਂ ਪਾਰਟੀ ਦਾ ਨਾਮ ਇਸ ਕਰਕੇ ਥੋੜਾ ਜਿᱷੱਕੇ ਲੈ ਰਿਹਾ ਵੀ ਮੈਂ ਨਹੀਂ ਚਾਹਦਾ ਵੀ ਇਸ ਗੱਲ ਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਵੇ ਪਰੰਤੂ ਅਗਰ ਜ਼ਰੂਰਤ ਪਈ ਕਿਉਂਕਿ ਪੰਜਾਬ ਦੇ ਅੰਦਰ ਇਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ ਉਹਨੂੰ ਦੇਖਦੇ ਇੱਥੇ ਕੁਝ ਵੀ ਸੰਭਵ ਹੈ ਮੇਰੀ ਅਪੀਲ ਜਿੱਥੇ ਮੈਂ ਪੁਲਿਸ ਕਮਿਸ਼ਨ ਦੇ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ ਮਾਨ ਸਾਹਿਬ ਪੰਜਾਬ ਦੇ ਅੰਦਰ ਸੇਫ ਹੈਵਨ ਜਿਨੂੰ ਕਹਿ ਸਕਦੇ ਆ ਗੈਂਗਸਟਰਸ ਵਾਸਤੇ ਹੈਗਾ ਮਾਫੀਆ ਵਾਸਤੇ ਇੱਕ ਸੈਂਕਚਰੀ ਹੈਗੀ ਪਰ ਇਸ ਕਿਸਮ ਦੇ ਇਸ ਕਿਸਮ ਦੇ ਅੰਦੇਸ਼ੇ ਹੈ ਆ ਜਿਹੜੇ ਭੇੜੀਏ ਹੈ ਇਹ ਗੁਨਾਹ ਨਹੀਂ ਹੈ ਸਾਹਿਬ ਆ ਭੇੜੀਏ ਹੈ ਉਹਨਾਂ ਪੇਡੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗਾਨ ਨਹੀਂ ਦੇਣੀ ਬਾਕੀ ਥੋੜੇ ਸੋਗ ਨੂੰ ਮਾਫ ਸ਼ਾਇਦ ਲੋਕ ਕਰ ਦੇਣ ਪ੍ਰੈਸ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ ਇੱਕ ਪੇਡੀਆਂ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ ਤੇ ਇੱਥੇ ਦਾ ਜਿਸ ਕਿਸਮ ਦੇ ਖਦਸੇ ਹੋਰੇ ਪਤਾ ਨਹੀਂ ਕਿੰਨੇ ਕੁ ਪੇਡੀ ਹੈ ਇਹਨਾਂ ਪੇਡੀਆਂ ਨੂੰ ਅਗਰ ਸੰਰਖਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਸਰਕਾਰ ਦੀ ਤੇ ਇਸ ਐਡਮਿਨਿਸਟ੍ਰੇਸ਼ਨ ਦੀ ਇੱਟ ਦੇ ਨਾਲ ਡਿਟਵ ਜਾਣ ਚ ਕਿਸੇ ਨੇ ਕਸਰ ਨਹੀਂ ਰੱਖਣੀ ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਆ ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁੱਧ ਲੈਣ ਤੇ ਆ ਇਨਸ਼ੋਰ ਕਰਨ ਵੀ ਨਿਆਂ ਮਿਲੂਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੂਗਾ ਇਸ ਕਰਕੇ ਆ ਜਾਈਆਂ ਤੇ ਮਨੂੰ ਇਸ ਗੱਲ ਦਾ ਘਟੋ ਘੱਟ ਅੱਜ ਬੱਚੀ ਦੀ ਜਿਹੜੀ ਹੈ ਪੋਜੀਸ਼ਨ ਹੈ ਬੜੀ ਸਟੇਬਲ ਹੈ ਤੇ ਇਸ ਕਰਕੇ ਮਨੂੰ ਇਸ ਗੱਲ ਦਾ ਵੀ ਵਾਹਿਗੁਰੂ ਦੀ ਮਿਹਰ ਹੋਵੇ ਉਹ ਛੇਤੀ ਆਪਣੇ ਬਿਆਨ ਦਰਜ ਕਰਾ ਸਕਣ ਤੇ ਉਹਨਾਂ ਦੇ ਬੰਦੇ ਬਿਆਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ ਉਹਦੇ ਤੇ ਪੂਰੇ ਸਾਡੇ ਸਾਰੇ ਸਾਥੀ ਇੱਥੇ ਨਿਗਰੱਖਾਂਗੇ ਤੇ ਬੱਚੀ ਨੂੰ ਤੇ ਪਰਿਵਾਰ ਨੂੰ ਨਿਆਂ ਮਿਲ ਸਕੇ। ਸਬਲਿਸ਼ ਕਮਿਸ਼ਨਰ ਜੀ ਜੀਮ ਸਾਹਿਬ ਤੁਸੀਂ ਕਿਹਾ ਕਿ ਜੰਦਰ ਰਹ ਰਹੇ ਨੇ ਪਿੱਛੇ ਜਿਹੜੀ ਕ੍ਰਾਈਮ ਹੋ ਰਹੀ ਹੈ ਇੱਕ ਮੁੰਡੇ ਦਾ ਹੱਥਵਾੜ ਦਿੱਤਾ ਜਾਂਦਾ ਹੈ ਲੜਕੀ ਨੂੰ ਜਿਹੜੀ ਖੀਸੇ ਜਾਂਦਾ। ਜੰਦਰ ਦੀ ਐਸਐਸਜੀ ਕੀ ਸਿਚੁਏਸ਼ਨ ਨੂੰ ਕਿਵੇਂ ਦੇਖਦੇ ਕਿ ਜੰਦਰ 'ਤੇ ਇੱਕ ਆਪਣੇ ਨੋਮ ਦੇ ਉੱਤੇ ਵੀ ਇੱਕ ਕਲੰਕ ਹੋਊਗਾ। ਅਗਰ ਇਸ ਕਿਸਮ ਦਾ ਬੱਚੀ ਦੀ ਅਗਵਾ ਕਰਕੇ ਤੇ ਉਹਦਾ ਸਰੀਰਕ ਸੋਸ਼ਣ ਕੀਤਾ ਗਿਆ ਜਿਸ ਕੇਸ ਜਮ ਦੇ ਖਦ세 ਆ ਰਹੇ ਹੈ ਤੇ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਦੇ ਨਹੀਂ ਮੈਂ ਸਮਝਦਾ ਪੰਜਾਬ ਦੇ ਮੱਥੇ ਤੇ ਇੱਕ ਲੰਕ ਨਾ ਲੱਗੇ ਇਹ ਦੇ ਕਰਕੇ ਮੇਰੀ ਬੇਨਤੀ ਹੈ ਵੀ ਹਰ ਸੰਭਵ ਪ੍ਰਯਾਸ ਕਰਕੇ ਇਹ ਜੇ ਭੇਡੀਆਂ ਤੇ ਨਕੇਲ ਕੀਤੀ ਜਾਵੇ ਸਖਤ ਤੋਂ ਸਖਤ ਸਜ਼ਾ ਸਭ ਦੇਖੋ ਇੱਕ ਸੌਰੀ ਇਸ ਇਸ ਪਰੇਸੈਂਸ ਸਪੈਸ਼ਲ ਵਾਟ ਯੂ ਇਜ਼ ਇਟ ਅ ਵੇ ਫੋਰ ਅ ਰੀਕਲ ਕਨਫਰੈਂਸ ਆਈ ਊਡ ਨਾਟ ਲਾਈਕ ਟੂ ਪ੍ਰੀ ਜਜ ਸਮਥਿੰਗ ਟਿਲ Medical report or the examination report, the swabs have been sent to forensic lab. Let those things be established, and primarily, I think, in uh, her own statement, victim's own statement is a must. once she is in a position to say what has ha happened or transpired and who were the culprits i think then the position will be clear but right now all i can say i have been briefed by the doctors that the victim is stable and i thank god for that that she, i hope she recovers soon and we are able to bring if there are any culprits to book oh de waste main keh raha si vi jehde ve is kisam de je bengal de andar unhon ne qanoon pass kita hai ki jehda vi kis kisam da ਰੇ ਬਲਾਹਤਕਾਰ ਤੇ ਨਾਲ ਜੇਨਾਂ ਨੇ ਅਗਰ ਕੋਈ ਉਹਦਾ ਬੱਚੀ ਦਾ ਮਰਡਰ ਕਰਤਾ ਉਸ ਮਰਡਰ ਨਾਲ ਹੋਵੇ ਤਾਂ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਵੀ ਸਜ਼ਾ ਉਹਦੀ ਵੀ ਮਿਲਣੀ ਚਾਹੀਦੀ ਹੈ ਉਹਨਾਂ ਨੂੰ ਇਹ ਆ ਜਿਹੜੀ ਹੈ ਲਾਈਫ ਇਮਪ੍ਰਿਜ਼ਨਮੈਂਟ ਦਾ ਮਸਤ ਹੋਵੇ ਜੇ ਅਗਰ ਕਿਸੇ ਨੇ ਕਾਨੂੰਨ ਹੀ ਬਣਾਣੇ ਹੈ ਬਿਕਾਜ਼ ਇਟ ਹੈਸ ਟੂ ਐਕਟ ਐਜ਼ ਅ ਡੈਟਰੈਂਟ ਵੀ ਮੁੜ ਕੇ ਕੋਈ ਇਸ ਕਿਸਮ ਦਾ ਦੁਸ਼ਾਸਨਾ ਨਾ ਕਰੇ ਤੇ ਅਗਰ ਲਾਈਫ ਇਮਪ੍ਰਿਜ਼ਨਮੈਂਟ ਵੀ ਹੁੰਦੀ ਹੈ ਉਹਦੇ ਵਿੱਚ ਵੀ ਮੈਂ ਸਮਝਦਾ ਹਾਂ ਕਿ ਕਈ ਲੋਕਾਂ ਨੇ ਚਾਹੇ ਉਹ ਮਰਡਰ ਦੇ ਕੇਸ ਦੇ ਆਏ ਚਾਹੇ ਇਸ ਕਿਸਮ ਦੇ ਹੀਨਸ ਕਰਾਈਉਂਦੇ ਜਿਹੜੇ ਕਲਪਰੇਟਸ ਐ ਜਿਹੜੇ ਜੇਲ੍ਹ 'ਚ ਐ ਸਜ਼ਾਵਾ ਹੋ ਗੀਆਂ ਉਹਨਾਂ ਨੇ ਲੀਗਲ ਪ੍ਰੋਵੀਜ਼ਨਸ ਪੈਰੋਲ ਦੀਆਂ ਜਿਹੜੀ ਲੀਗਲ ਪ੍ਰੋਵੀਜ਼ਨਸ ਐ ਉਹਨੂੰ ਐਕਸਪਲੋਇਟ ਕਰਕੇ ਲੀਗਲ ਜਿਹੜੀ ਰੈਮੇਡੀਜ਼ ਐ ਉਹਨਾਂ ਨੂੰ ਐਕਸਪਲੋਇਟ ਕਰਕੇ ਪੈਰੋਲ ਦੀ ਜਿਹੜੀ ਫੈਸਿਲਿਟੀ ਉਹਦਾ ਮਜ਼ਾਕ ਬਣਾ ਰੱਖਿਆ ਜਿਹੜੇ ਹੀਨਸ ਕਰਾਈ ਮਰਡਰ ਔਰ ਰੇਪ ਦੇ ਵਿੱਚ ਇਨਵੋਲਡ ਐ ਸਾਬ ਉਨਾ ਵਾਸਤੇ ਆ ਜਿਹੜੇ ਪ੍ਰੋਲ ਵਾਲੇ ਕਾਨੂੰਨ ਹੈ ਉਹ ਵੀ ਉਹਨਾਂ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ ਤੇ ਮੈਂ ਸਮਝਦਾ ਵੀ ਜਿੱਥੇ ਨਵੀਂ ਨਿਆਇ ਸਹਿਤਾ ਬਣਾਈ ਗਈ ਸੀ ਉਹਦੇ ਵਿੱਚ ਇੱਕ ਵਾਰ ਫਿਰ ਤੋਂ ਇਹਨਾਂ ਗੱਲਾਂ ਤੇ ਧਿਆਨ ਕਰਕੇ ਕੋਈ ਵੀ ਉਸ ਪ੍ਰੋਲ ਦਾ ਨਜਾਇਜ਼ ਫਾਇਦਾ ਉਠਾ ਕੇ ਇੱਥੇ ਲੋਕਾਂ ਨੂੰ ਗੁੰਮਰਾ ਕਰਕੇ ਤੇ ਆਪਦੀਆਂ ਦੁਕਾਨਾਂ ਚਲਾਣ ਤੋਂ ਉਹਨਾਂ ਨੂੰ ਗੁਰੇਜ਼ ਕੀਤਾ ਜਾਵੇ ਸਰ ਥੈਂਕ ਯੂ